ਅੱਜ ਦੀ ਪੁਲਿਸ ਵਾਲੀ ਬੀਬੀ ਜਿਹੜੀ ਬਠਿੰਡੇ ਦੀਆਂ ਗੱਡੀਆਂ ਲੈ ਲਈਆਂ, ਬੜਾ ਪ੍ਰਚਾਰ ਆ ਜੀ, ਉਹਨੇ ਕੋਠੀਆਂ ਬਣਾ ਲਈਆਂ। ਅਸੀਂ ਕਹਿੰਦੇ ਕੁਛ ਵੀ ਨਹੀਂ, she is puppet. ਉਹ ਹੁਣ ਤੁਸੀਂ ਦੱਬੀ ਕਿਉਂ ਬੈਠੇ ਐ? ਇਕੱਲੀ ਇੰਨਾ ਕੰਮ ਨਹੀਂ ਕਰ ਸਕਦੀ ਸੀ ਬਿਨਾਂ ਉੱਤੋਂ ਐਸਐਸਪੀ ਤੇ ਡੀਜੀਪੀ ਵਗੈਰਾ ਤੋਂ ਉੱਪਰ ਮਿਨਿਸਟਰਾਂ ਤੋਂ ਬਿਨਾਂ। ਕਿਸੇ ਨੇ ਉਹਨੂੰ ਵੋਟ ਨਹੀਂ ਪਾਈ ਸਾਡੇ ਪੰਜਾਬ 'ਚ ਤੇ ਚੀਫ ਮਿਨਿਸਟਰ ਦਾ ਪਿਓ ਬਣਿਆ ਬੈਠਾ। Majithia ਨੂੰ ਫੜ ਲਿਆ, ਛੱਡਤਾ, ਫੜ ਲਿਆ, ਛੱਡਤਾ, ਸਾਰਾ ਦੁਆਲਾ ਉਹਦੇ ਘੁਮਾਈ ਜਾਊਗਾ। ਆ ਕੇ ਇੱਕ ਮਿਨਿਸਟਰ ਕੱਢ ਦਿੱਤਾ, ਪਰ ਥੱਲੇ ਖੁੱਲੀਆਂ ਛੁੱਟੀਆਂ।
ਪ੍ਰੋਗਰੈਸਿਵ ਫਰੰਟ ਪੰਜਾਬ ਤੋਂ ਅੱਜ ਇੱਕ ਮੀਟਿੰਗ ਰੱਖੀ ਗਈ ਹੈ। ਸਾਡੇ ਨਾਲ ਚੇਅਰਮੈਨ ਦਰਸ਼ਨ ਸਿੰਘ advocate ਧਾਲੀਵਾਲ ਸਾਹਿਬ ਨੇ ਤੇ ਉਹਨਾਂ ਦੀ ਟੀਮ ਖੜੀ ਹੋਈ ਹੈ, ਔਰ ਕੀ ਸੀ ਅੱਜ ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਸੋ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ। ਹਾਂਜੀ, ਅੱਜ ਸਾਡੀ ਫਰੰਟ ਵੱਲੋਂ ਮੀਟਿੰਗ ਰੱਖੀ ਗਈ ਸੀ, ਕਿਉਂਕਿ ਫਰੰਟ ਨੇ ਇੱਕ ਸਾਡੀ ਪਾਲਿਸੀ ਬਣਾਈ ਸੀ ਵੀ ਅਸੀਂ ਜਿਹੜਾ ਫਰੰਟ ਬਣਾਇਆ ਸੀ 25 ਮੁੱਦੇ ਰੱਖੇ ਸੀ, ਜਿਹ 'ਚ ਗਰੀਬ, ਕਿਸਾਨ, ਮਜ਼ਦੂਰ ਅਤੇ ਹੋਰ ਜੋ ਪੀੜਤ ਵਰਗ ਨੇ, ਤਕਰੀਬਨ ਜੋ 7500 ਤੋਂ ਲੈ ਕੇ 25,000 ਮਹੀਨਾ ਕਮਾਉਂਦੇ ਨੇ ਹਰ ਇੱਕ ਕੈਟਾਗਰੀ ਦੇ, ਉਹਦੇ ਬਾਰੇ 25 ਮੰਗਾਂ ਦਾ ਅਸੀਂ ਇੱਕ ਬਣਾਇਆ ਸੀ ਚਾਰਟਰ। ਉਹਦੇ ਵਿੱਚ ਇੱਕ ਕਿਸਾਨਾਂ ਦਾ ਮੁੱਦਾ ਵੀ ਸੀ ਅਤੇ ਸਾਡੀ ਪਾਲਿਸੀ ਇਹ ਸੀ, ਅਸੀਂ ਇਹਨਾਂ ਮੁੱਦਿਆਂ ਬਾਰੇ ਹਰ ਇੱਕ ਸਿਆਸੀ ਪਾਰਟੀ ਦੇ ਨੇਤਾਵਾਂ ਨੂੰ, ਜਿਹੜੇ ਹੈੱਡ ਨੇ ਉਹਨਾਂ ਨੂੰ ਮਿਲਾਂਗੇ, ਕਿਸਾਨ ਜਥੇਬੰਦੀਆਂ, ਜਿੰਨੀਆਂ ਜਥੇਬੰਦੀਆਂ ਪੰਜਾਬ ਦੀਆਂ, ਇਹਨਾਂ 25 ਮੁੱਦਿਆਂ ਬਾਰੇ ਜਾਣੂ ਕਰਾਵਾਂਗੇ। ਅਤੇ ਅਸੀਂ CPI ਦੇ ਜਨਰਲ ਸਕੱਤਰ ਕਾਮਰੇਡ ਬੰਤ ਬਰਾੜ ਜੀ ਜੋ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੂੰ ਮਿਲੇ, ਇਹਨਾਂ ਨੂੰ ਬੇਨਤੀ ਕੀਤੀ ਅਤੇ ਇਹਨਾਂ ਨੇ ਸਾਡੇ ਸਾਰੇ ਮੁੱਦਿਆਂ 'ਤੇ ਸਹਿਮਤੀ ਦਿੰਦੇ ਹੋਏ ਅੱਜ ਕਿਸਾਨਾਂ ਦੀ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਸ ਦਾ ਵਿਰੋਧ ਕਰਨ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਸੀ, ਕਿਉਂਕਿ ਸਾਡੀ ਤੇ ਜਿਹੜੀ ਬਰਾੜ ਸਾਹਿਬ ਦੀ ਸੋਚ ਦੇ ਅਨੁਸਾਰ ਪੰਜਾਬ ਦੇ ਵਿੱਚ ਇੱਕ ਗੈਂਗ ਬਣ ਗਿਆ ਪੋਲੀਟੀਕਲ ਲੀਡਰਾਂ ਦਾ, ਇੱਕ ਬਿਊਰੋਕਰੈਟਸ ਦਾ, ਇੱਕ ਕਾਰਪੋਰੇਟ ਦਾ, ਜਿਹੜਾ ਪੰਜਾਬ ਦੇ ਕਿਸਾਨਾਂ ਤੋਂ ਧੱਕੇ ਨਾਲ ਜ਼ਮੀਨ ਖੋਹ ਕੇ ਅਤੇ ਉਹਨਾਂ ਨੂੰ ਬੇਜ਼ਮੀਨੇ ਕਰਨਾ ਚਾਹੁੰਦਾ ਹੈ ਅਤੇ ਇਹ ਸਾਰਾ ਕਾਰਪੋਰੇਟ ਨੂੰ ਦੇਣਾ ਚਾਹੁੰਦਾ। ਇਹਦੇ ਵਿੱਚ ਜੋ ਦਲਾਲੀ ਦਾ ਕੰਮ ਕਰਦਾ ਹੈ ਉਹ ਗਮਾਡਾ ਕਰਦਾ ਹੈ। ਅਤੇ ਸਾਡੀ ਅੱਜ ਇਹ ਵੀ ਅਸੀਂ ਮੰਗ ਰੱਖੀ ਹੈ ਵੀ ਗਮਾਡਾ ਜਿਹੜਾ ਮਹਿਕਮਾ, ਇਹਨੂੰ ਇਮੀਡੀਏਟਲੀ ਖਤਮ ਕਰਕੇ ਸਾਰੀਆਂ ਜਿਹੜੀਆਂ ਮਿਊਨਸੀਪਲ ਕਾਰਪੋਰੇਸ਼ਨ ਨੇ ਅਤੇ ਮਿਊਨਸੀਪਲ ਕਮੇਟੀ ਨੇ, ਇਹਨਾਂ ਸਾਰੇ ਸ਼ਹਿਰਾਂ ਨੂੰ ਇਹਨਾਂ ਦੇ ਅੰਡਰ ਕਰੋ। ਉੱਥੇ ਕਿਸਾਨ ਦੀ ਮਰਜ਼ੀ ਹੋਏਗੀ ਵੇਚੇ ਨਾ ਵੇਚੇ। ਹੁਣ ਤੁਸੀਂ ਮੋਹਾਲੀ ਦੇ ਵਿੱਚ ਜੇ ਠੱਗੀ ਦੇਖ ਲਓ ਤਾਂ ਇਹਨਾਂ ਨੇ 20 ਕਰੋੜ ਰੁਪਏ ਦੀ ਬੋਲੀ ਰੱਖੀ ਸੀ ਪੰਚਾਇਤ ਦੀ ਜ਼ਮੀਨ ਦੀ ਦੈੜੀ ਦੀ, ਸਰਕਾਰ ਨੇ ਉਹ ਕੈਂਸਲ ਕਰਤੀ। ਕੈਂਸਲ ਕਿਉਂ ਕੀਤੀ? ਕਿਉਂਕਿ ਉਸ ਜ਼ਮੀਨ ਦੀ ਕੀਮਤ ਜਿਹੜੀ ਬੋਲੀ ਸੀ 50-60 ਕਰੋੜ ਜਾਣੀ ਸੀ, 20 ਕਰੋੜ ਤਾਂ ਸਰਕਾਰ ਨੇ ਰੱਖੀ ਸੀ। ਇਹ ਕਿਸਾਨਾਂ ਨੂੰ 5-7 ਕਰੋੜ ਦੇ ਕੇ ਜੇ ਦਿੰਦੇ ਵੀ ਕਿੱਲੇ ਦਾ, ਨਹੀਂ ਤਾਂ ਲੈਂਡ ਪੂਲਿੰਗ ਸਕੀਮ 'ਚ ਠੱਗਦੇ ਨੇ। ਇੱਕ ਇਹਦੀ ਬਹੁਤ ਵੱਡੀ ਉਦਾਹਰਨ ਮੈਂ ਤੁਹਾਨੂੰ ਦੱਸ ਦਿੰਦਾ ਹੈ, ਜਦੋਂ ਇਹਨਾਂ ਪਿੰਡਾਂ ਦੀ ਜ਼ਮੀਨ ਖਰੀਦੀ ਹੈ, ਇਹ ਨਕਸ਼ਾ ਪੇਸ਼ ਕੀਤਾ, ਕਿਸਾਨਾਂ ਨੂੰ ਦਿਖਾਇਆ ਲੈਂਡ ਪੂਲਿੰਗ ਤੋਂ ਪਹਿਲਾਂ, ਇਹਦੇ ਵਿੱਚ ਵੀ ਤੁਹਾਨੂੰ ਸੜਕਾਂ ਦੇ ਨੇੜੇ ਵਧੀਆ ਜਗ੍ਹਾ ਦੇਵਾਂਗੇ। ਅਤੇ ਇਹ ਜਿਹੜੀ ਠੱਗੀ ਹੈ 20-25 ਦਿਨ ਪਹਿਲਾਂ, ਬਹੁਤ ਵੱਡਾ ਫਰੋਡ ਹੈ ਜਿਹੜਾ ਸਰਕਾਰੀ ਫਰੋਡ ਹੈ, ਇਹ ਮਾਫੀਆ ਦਾ ਸਾਰਿਆਂ ਦਾ ਇਕੱਠੇ ਵਿੱਚ ਗਮਾਡਾ ਸਾਰੇ ਦੱਸੇ ਨੇ। ਇਹ ਨਕਸ਼ਾ ਕਰਤਾ ਜਿਹੜਾ ਉੱਪਰ ਰੈੱਡ ਲਾਈਨ ਦਿਖਦਾ ਏਰੀਆ, 175 ਏਕੜ ਦੇ ਕਰੀਬ ਜ਼ਮੀਨ ਗਮਾਡਾ ਨੇ ਆਪ ਰੱਖ ਲਈ, ਜਿਹਦੀ ਕੀਮਤ 18,000 ਕਰੋੜ ਰੁਪਏ ਹੈ। ਕਿਸਾਨਾਂ ਨੂੰ ਕੋਈ ਦੇਣਗੇ ਇੱਥੇ ਪਿੱਛੇ ਇੱਥੇ ਦੇਣਗੇ। ਸਾਰਾ ਇਹਨਾਂ ਦੇ ਸੈਕਟਰਾਂ 'ਚ ਪਹਿਲਾਂ ਵੀ ਇੱਦਾਂ ਕੀਤਾ, ਇਸ ਦਾ ਕਿਸਾਨ ਵਿਰੋਧ ਕਰ ਰਹੇ ਨੇ। ਕੱਲ੍ਹ ਕਿਸਾਨਾਂ ਨੇ ਗਮਾਡਾ ਨੂੰ ਚਿੱਠੀ ਲਿਖ ਕੇ ਦੇਤੀ, ਲੈਂਡ ਐਕਵੀਜ਼ੀਸ਼ਨ ਕਲੈਕਟਰ ਨੂੰ, ਵੀ ਸਾਡੇ ਪਿੰਡਾਂ 'ਚ ਨਾ ਵੜਿਓ, ਅਸੀਂ ਜ਼ਮੀਨ ਨਹੀਂ ਦੇਣੀ। ਅਤੇ ਇਸ ਜਿਹੜਾ ਮਾਫੀਆ ਹੈ, ਇਹਦਾ ਅਸੀਂ ਜਿਹੜਾ ਉਹ ਵਿਰੋਧ ਕਰਦੇ ਹਾਂ।
ਅੱਛਾ, ਇਹਦੇ ਨਾਲ ਤੁਹਾਡੀ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਮੁਲਾਕਾਤ ਹੋਈ ਹੈ, ਉਹਨਾਂ ਦੇ ਨਾਲ ਮਿਲ ਕੇ ਕੰਮ ਚੱਲ ਰਿਹਾ?
ਹਾਂਜੀ, ਅਸੀਂ ਜਦੋਂ ਫਰੰਟ ਬਣਾਇਆ ਹੈ, 2 ਹਫ਼ਤੇ ਹੋਏ, ਸਾਡੇ ਨਾਲ ਸਾਰੀ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆਏ ਹੋਏ ਸੀ ਅਤੇ ਅਸੀਂ ਟਾਈਮ ਵੀ ਲੈ ਰਹੇ ਹਾਂ ਸਾਰੀ ਜਥੇਬੰਦੀਆਂ ਦਾ। ਸਾਡਾ ਪਰਪਸ ਇੱਕ ਹੀ ਹੈ, ਪਰਪਸ ਇੱਕ ਹੈ ਸਾਡੇ ਮੋਰਚੇ ਦਾ, ਪੰਜਾਬ ਨੂੰ ਲੁੱਟ ਕੇ ਖਾਣ ਵਾਲੇ 4-5 ਹਜ਼ਾਰ ਲੋਕ ਹੋਣ ਨੇ ਜੇ ਗਿਣਤੀ ਕਰੀਏ ਤਾਂ, ਅਤੇ ਲੁੱਟ ਖਾਣ ਵਾਲੇ ਨੇ 3 ਕਰੋੜ। ਅਸੀਂ ਜਿਹੜਾ ਫਰੰਟ ਹੈ, ਜਿਹੜੇ ਜਿੱਦਾਂ CPI ਹੋ ਗਈ, ਹੋਰ ਪਾਰਟੀਆਂ, ਸਾਰੀਆਂ ਪਾਰਟੀਆਂ, ਅਸੀਂ ਤਾਂ ਕਹਿੰਦੇ ਆਮ ਪਾਰਟੀ ਦੇ ਵੀ ਬਹੁਤ ਵਧੀਆ ਲੀਡਰ ਸਾਡੇ ਨਾਲ ਆਉਣਗੇ, ਵੀ ਇਹ ਲੁੱਟ ਤੁਸੀਂ ਬੰਦ ਕਰੋ ਹੁਣ, ਇਸ ਨੂੰ ਨਹੀਂ ਅਸੀਂ ਚੱਲਣ ਦਿੰਦੇ, ਨਾ ਲੋਕ ਚੱਲਣ ਦੇਣਗੇ, ਨਾ ਜਿਹੜੇ ਬੁੱਧੀਜੀਵੀ ਹੈ, ਨਾ ਜਿਹੜੀਆਂ ਵਿਰੋਧੀ ਪਾਰਟੀਆਂ, ਖਾਸ ਕਰ ਜਿਹੜੀ CPI ਹੈ, ਹੋਰ ਲੈਫਟ ਪਾਰਟੀਆਂ ਨੇ, ਉਹ ਜਿਨ੍ਹਾਂ ਨੇ ਰਾਜ ਨਹੀਂ ਕੀਤਾ, ਨਾ ਕੋਈ ਉਹਨਾਂ 'ਤੇ ਐਲੀਗੇਸ਼ਨ ਹੈ, ਅਤੇ ਇਹ ਸਾਰੇ ਮਿਲੇ ਹੋਏ ਨੇ। ਜਿਹੜੀਆਂ ਪਾਰਟੀਆਂ ਨੇ ਰਾਜ ਕੀਤਾ ਉਹ ਵੀ ਮਿਲੇ ਹੋਏ ਨੇ ਅਤੇ ਜਿਹੜੇ ਹੁਣ ਕਰਦੇ ਉਹ ਵੀ ਮਿਲੇ ਹੋਏ ਨੇ, ਕਿਉਂਕਿ ਇਹ ਮੁੱਦੇ ਨੂੰ ਭਟਕਾਉਂਦੇ ਨੇ। ਇਹਦੇ ਵਿੱਚ ਮੈਂ ਮਾਫੀ ਮੰਗੂਗਾ ਮੀਡੀਆ ਤੋਂ, ਮੀਡੀਆ ਦੇ ਵੀ ਜਿਹੜੀ ਡਿਬੇਟ ਹੈ ਉਹ ਵੀ ਉੱਧਰ ਚੱਲਦੀ ਹੈ। ਜਿੱਦਾਂ ਹੁਣ ਥੋੜ੍ਹੇ ਦਿਨ ਹੋਏ Majithia ਸਾਹਿਬ ਗ੍ਰਿਫਤਾਰ ਕਰ ਲਏ, ਕੀ ਚੱਲੀ ਡਿਬੇਟ? ਚਾਰ ਬੰਦੇ ਬੈਠਦੇ ਸੀ। ਮੀਡੀਆ ਸਾਹਿਬ, Majithia ਸਾਹਿਬ ਨੂੰ ਸਵੇਰੇ ਕਿਉਂ ਫੜਿਆ, ਵਿਜੀਲੈਂਸ ਕਿਉਂ ਹੱਥ ਬੰਨ੍ਹਦਾ ਸੀ, ਇਹ ਡਿਬੇਟ। ਫਿਰ ਉੱਧਰ ਕਾਂਗਰਸੀ ਇਕੱਠੇ ਹੋ ਗਏ, ਹੋਰ ਪਾਰਟੀਆਂ ਵਾਲੇ, Majithia ਨੂੰ ਗਲਤ ਫੜਿਆ। ਉਹੀ ਲੋਕ ਜਿਹੜੇ ਉਹੀ ਪਾਰਟੀਆਂ ਵਾਲੇ ਕਾਂਗਰਸੀ ਅਤੇ ਹੋਰ ਜਿਹੜੇ ਭੰਡਦੇ ਸੀ ਜਦੋਂ Majithia ਰਾਜ ਕਰਦਾ ਸੀ ਅਕਾਲੀ ਦਲ ਦਾ, ਵੀ ਸਾਰਾ ਜਿਹੜਾ ਨਸ਼ਾ ਹੈ, ਕਰਪਸ਼ਨ ਹੈ ਅਤੇ ਸਾਰੇ ਅਦਾਰੇ ਖਾਧੇ, ਉਹ ਅਕਾਲੀਆਂ ਨੇ ਖਾਧੇ, ਉਹਨਾਂ ਦੇ ਹੱਕ 'ਚ ਹੋ ਗਏ। ਸਾਡਾ ਐਲੀਗੇਸ਼ਨ ਇਹ ਹੈ, ਪਰ ਪੰਜਾਬ ਦੇ ਲੋਕ ਵੀ ਜਾਣਦੇ ਆ, ਲੋਕਾਂ ਦਾ 3 ਕਰੋੜਾਂ ਦਾ ਲੋਕਾਂ ਦਾ ਇਹ ਐਲੀਗੇਸ਼ਨ ਹੈ ਵੀ ਇਹ ਸਾਰੇ ਮਿਲੇ ਹੋਏ ਨੇ। ਇਹਨਾਂ ਤੋਂ ਖਹਿੜਾ ਛਡਾਉਣ ਲਈ ਸਾਨੂੰ ਆਪ ਉੱਠਣਾ ਪਏਗਾ, ਕਿਉਂਕਿ ਮੁੱਦੇ ਦੀ ਗੱਲ ਨਹੀਂ ਕਰਦੇ। ਮੀਡੀਆ ਨੂੰ ਕੀ ਸਵਾਲ ਪੁੱਛਣਾ ਚਾਹੀਦਾ ਸੀ? ਮੀਡੀਆ ਨੂੰ ਕੀ ਪੁੱਛਣਾ? ਮੀਡੀਆ ਨੂੰ ਪੁੱਛਣਾ ਚਾਹੀਦਾ ਸੀ ਪਿਛਲੇ 35 ਸਾਲਾਂ ਦੇ ਵਿੱਚ ਨਸ਼ਾ ਕਿਸ ਨੇ ਫੈਲਾਇਆ? ਤਿੰਨ ਪਾਰਟੀਆਂ ਚਾਰਾਂ ਨੇ ਤੁਸੀਂ ਰਾਜ ਕਰਿਆ, ਕਿਸ ਨੇ ਨਸ਼ਾ ਫੈਲਾਇਆ, ਕਿਸ ਨੇ ਬੇਰੁਜ਼ਗਾਰੀ ਪੈਦਾ ਕਰੀ, ਕਿਸ ਨੇ ਸੜਕਾਂ ਖਾਧੀਆਂ, ਕਿਸ ਨੇ ਆਪਣਾ ਟਰਾਂਸਪੋਰਟ ਖਾ ਲਈ, ਕਿਸ ਨੇ ਹੈਲਥ ਖਾ ਲਈ, ਕਿਸ ਨੇ ਐਲੀਗੇਸ਼ਨ ਖਾ ਲਈ? ਉਹ ਸਵਾਲ ਪੁੱਛਣੇ ਚਾਹੀਦੇ। ਉਹ ਸਵਾਲ ਅਸੀਂ ਪੁੱਛਦੇ ਹਾਂ ਅੱਜ ਸਾਰੇ ਇਹਨਾਂ ਲੋਕਾਂ ਤੋਂ ਵੀ ਤੁਸੀਂ ਦੱਸੋ ਪੰਜਾਬ ਦਾ ਨੁਕਸਾਨ ਕੀਤਾ ਕਿਹਨੇ? ਕੋਈ ਪਾਕਿਸਤਾਨ ਤੋਂ ਬੰਦਾ ਨਹੀਂ ਆਇਆ, ਕੋਈ ਅੰਗਰੇਜ਼ ਨਹੀਂ ਆਇਆ, ਕੋਈ CPI ਦਾ ਰਾਜ ਨਹੀਂ ਰਿਹਾ, CPM ਦਾ ਨਹੀਂ ਰਿਹਾ, ਬਸਪਾ ਦਾ ਨਹੀਂ ਰਿਹਾ, ਜਿਹੜੀਆਂ ਪਾਰਟੀਆਂ ਦਾ ਰਾਜ ਨਹੀਂ ਰਿਹਾ, ਉਹ 'ਚ ਹੋਰ ਪਾਰਟੀਆਂ ਵੀ ਹੈ। ਤੁਸੀਂ ਤਿੰਨ ਚਾਰ ਪਾਰਟੀਆਂ ਹੈ, ਕਾਂਗਰਸ ਹੈ, ਅਕਾਲੀ ਹੈ, BJP ਹੈ, ਤੁਸੀਂ ਜਵਾਬ ਦਿਓ ਪੰਜਾਬ ਦਾ ਬੇੜਾ ਗਰਕ ਕਿਸ ਨੇ ਕੀਤਾ?
ਮੈਂ ਧਾਲੀਵਾਲ ਸਾਹਿਬ, ਇਹ ਅਗਲਾ ਸਵਾਲ, ਜਿੱਦਾਂ ਤੁਸੀਂ ਕਿਹਾ ਕਿ ਬੇੜਾ ਗਰਕ ਕੀਤਾ, ਆਓ ਲੋਕ ਕੌਣ ਨੇ ਜਿਹੜੇ ਪਹਿਲਾਂ ਕਹਿੰਦੇ ਨੇ ਕਿ ਨਸ਼ਾ ਵਿਕਦਾ ਹੈ, ਕਤਲ ਹੁੰਦਾ ਹੈ, ਇੱਦਾਂ ਹੋ ਰਿਹਾ, ਗੈਂਗਵਾਰ ਹੋ ਰਿਹਾ, ਤੇ ਬਾਅਦ ਦੇ ਵਿੱਚ ਕਹਿੰਦੇ ਨੇ ਕਿ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ? ਤੇ ਉਹੀ ਲੋਕ ਨੇ ਜਿਹੜੇ ਹੁਣ Majithia ਦੇ ਪਹਿਲਾਂ ਵਿਰੋਧ ਕਰਦੇ ਸੀ ਅਕਾਲੀ ਦਲ ਪਾਰਟੀ ਦੇ ਕਿ ਨਸ਼ਾ ਉਹ ਕਰਦੇ, ਜਦ ਉਹ ਅੰਦਰ ਨੇ, ਹੁਣ ਸਰਕਾਰ ਕੰਮ ਕਰ ਰਹੀ ਹੈ, ਉਹਨਾਂ ਨੂੰ ਚੱਕ ਰਹੀ ਹੈ, ਤੇ ਬਾਅਦ ਦੇ ਵਿੱਚ ਉਹੀ ਕਹਿ ਰਹੇ ਨੇ ਕਿ ਹੁਣ Majithia ਨੂੰ ਕਿਉਂ ਚੰਗਾ। ਤੁਹਾਨੂੰ ਕੀ ਲੱਗਦਾ, ਗਲਤੀ ਕਿੱਥੇ ਦੇਖ ਰਹੇ ਹੋ, ਫੇਲੀਅਰ ਕਿੱਥੇ ਦੇਖ ਰਹੇ ਹੋ, ਕਿ ਲੋਕਾਂ ਦੇ ਵਿੱਚ ਆਪਣੇ ਦੇ ਵਿੱਚ ਵੀ ਕਮੀਆਂ ਨੇ?
ਮੈਂ ਗਲਤੀ ਲੋਕਾਂ ਦੀ ਵੀ ਦੇਖ ਰਿਹਾ। ਸਭ ਤੋਂ ਵੱਡੀ ਗਲਤੀ ਜਿੱਥੋਂ ਸ਼ੁਰੂ ਹੁੰਦਾ, ਉਹ ਹੁੰਦਾ ਚੋਣ। ਜਦੋਂ ਚੋਣ ਹੋਣੀ ਹੈ, ਲੋਕਾਂ ਨੂੰ ਵੀ ਇਹ ਕੀ ਕਰਦੇ ਨੇ, ਨਸ਼ੇ ਵੰਡਣਗੇ, ਪੈਸੇ ਵੰਡਣਗੇ, ਹੋਰ ਲਾਲਚ ਦੇਣਗੇ। ਸਾਰੇ ਲੋਕ ਨਹੀਂ, ਕੁਛ ਲੋਕ ਹੀ ਕਰਦੇ ਆ। ਇਹ ਜਿਹੜੇ ਇਹਨੇ ਬੇੜਾ ਗਰਕ ਕਰਿਆ, ਉਹ ਵੀ ਕੁਛ ਲੋਕ ਹੀ ਹੈ। ਨੁਕਸਾਨ ਕਿਉਂ ਹੋ ਰਿਹਾ? ਸਾਡੇ ਵਰਗੇ ਲੋਕ ਬੋਲਣੇ ਤੋਂ ਹਟ ਗਏ। ਅਸੀਂ ਆਪਣੀ ਗਲਤੀ ਮੰਨਦੇ ਹਾਂ। ਅਸੀਂ ਵੀ ਸੋਸ਼ਲ ਐਕਟੀਵਿਸਟ ਹਾਂ 40-45 ਸਾਲ ਤੋਂ, ਅਸੀਂ ਵੀ ਇੰਨਾ ਨਹੀਂ ਬੋਲੇ, ਅਸੀਂ ਆਪਣੀ ਵੀ ਗਲਤੀ ਮੰਨਦੇ ਹਾਂ। ਗਲਤੀ ਜਿਹੜੇ ਲੋਕ ਨਹੀਂ ਬੋਲਦੇ, ਸਿਆਣੇ ਲੀਡਰ ਹੈ, ਇਮਾਨਦਾਰ ਨੇ ਸਾਰੇ ਪੰਜਾਬ 'ਚ, ਉਹ ਨਹੀਂ ਬੋਲਦੇ। ਸਾਰੇ ਜਥੇਬੰਦੀਆਂ ਨੂੰ ਇਹ ਪਾੜ ਕੇ ਰੱਖ। ਸਾਡੇ ਫਰੰਟ ਦਾ ਪਰਪਸ ਇੱਕ ਬਹੁਤ ਵੱਡਾ ਪੰਜਾਬ ਵਾਸਤੇ ਇਹ ਹੈ, ਅਸੀਂ ਇਹ ਜਿਹੜੇ 25 ਮੁੱਦੇ ਬਣਾਏ ਨੇ, ਇਹ ਲੋਕਾਂ ਦਾ ਮੈਨੀਫੈਸਟੋ ਹੈ। ਪਾਰਟੀਆਂ ਦਾ ਬਣਾਉਂਦੇ ਆ ਝੂਠੇ ਮੈਨੀਫੈਸਟੋ, ਇਹ ਲੋਕਾਂ ਦਾ ਮੈਨੀਫੈਸਟੋ ਹੈ 25 ਮੰਗਾਂ ਦਾ। ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਤੋਂ, ਜਥੇਬੰਦੀਆਂ ਤੋਂ ਇਕੱਠੇ ਕਰਕੇ ਇਹਨਾਂ ਨੂੰ ਪੁੱਛੂਗੇ ਵੀ ਦੱਸੋ ਤੁਸੀਂ ਇਹਨਾਂ ਦਾ ਕੀ ਕਰ ਰਹੇ ਹੋ।
ਸਰ, ਤੁਹਾਡੇ ਤੋਂ ਸਵਾਲ ਲਵਾਂਗਾ। ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਅੱਜ ਪੰਜਾਬ ਦੇ ਹਾਲਾਤ ਜੋ ਵੀ ਬਣੇ ਹੋਏ ਆ, ਇਹ ਸਾਰੇ ਭਲੀ ਭਾਂਤ ਜਾਣਦੇ ਨੇ ਤੁਸੀਂ ਵੀ, ਯਾਨੀ ਜੋ ਚੱਲ ਰਿਹਾ ਅੱਜ ਨਿਊਜ਼ ਦੇ ਵਿੱਚ ਹਰ ਪਾਸੇ ਇਹੀ ਖਬਰ ਆਉਂਦੀ ਹੈ, ਸ਼ਾਇਦ ਆਪਣੀ ਗੱਲਬਾਤ ਕਰਦੇ ਹੋਏ ਹੁਣ ਫੇਰ ਇੱਕ ਕੋਈ ਨਾ ਕੋਈ ਕਤਲ ਨਾ ਹੋ ਗਿਆ ਹੋਵੇ। ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਦੇ ਹਾਲਤ ਦੇਖੋ ਜੀ, ਕੋਈ ਲਾਅ ਐਂਡ ਆਰਡਰ ਵਰਗੀ ਕੋਈ ਗੱਲ ਹੈ ਹੀ ਨਹੀਂ ਪੰਜਾਬ 'ਚ। ਬਿਲਕੁਲ ਅਨਾਰਕੀ ਹੈ, ਗੁੰਡਾਗਰਦੀਆਂ ਦਾ ਰਾਜ ਚੱਲ ਰਿਹਾ, ਕਰਪਸ਼ਨ ਸਿਰੇ 'ਤੇ ਹੈ। ਜਿਹੜੇ ਸਵਾਲਾਂ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਇਹਨਾਂ ਨੇ ਮੰਗੀਆਂ ਅਤੇ ਲੋਕਾਂ ਨੇ ਵੋਟਾਂ ਦਿੱਤੀਆਂ, 92 MLA ਅੱਜ ਤੱਕ ਪੰਜਾਬ ਦੀ ਹਿਸਟਰੀ 'ਚ ਕੋਈ ਜਿੱਤੇ ਨਹੀਂ, ਇਹਨਾਂ ਨੂੰ ਜਿਤਾ ਕੇ ਭੇਜਿਆ। ਕਰਪਸ਼ਨ ਦੂਰ ਕਰਾਂਗੇ, ਗੈਂਗਸਟਰ ਖਤਮ ਕਰਾਂਗੇ ਔਰ ਇਹ ਡਰੱਗ ਮਾਫੀਆ ਜਿਹੜਾ ਇਹ ਖਤਮ ਕਰਾਂਗੇ, ਐਜੂਕੇਸ਼ਨ ਅਤੇ ਹੈਲਥ ਸਰਵਿਸ ਵਧੀਆ ਦੇਵਾਂਗੇ। ਇਹ ਇਸ਼ੂ ਸੀਗੇ। ਇਹਨਾਂ ਵਿੱਚੋਂ ਇੱਕ ਵੀ 3 ਸਾਲ ਦਾ ਟਾਈਮ ਨਿਕਲ ਗਿਆ, ਇੱਕ ਵੀ ਚੰਗਾ ਕੰਮ ਇਹਨਾਂ ਨੇ ਨਹੀਂ ਕੀਤਾ। ਕਰਪਸ਼ਨ ਉਸ ਤੋਂ ਵੱਧ ਗਈ ਹੈ। ਥੱਲੇ ਜਾਓ, ਆਮ ਤੁਸੀਂ ਚਲੇ ਜਾਓ ਜਿੱਥੇ ਵੀ ਕਿਤੇ ਲੈਂਡ ਡਿਸਪਿਊਟ ਆ ਜਾਂ ਲੈਂਡ ਦਾ ਕੋਈ ਮਾੜਾ ਮੋਟਾ ਰਜਿਸਟਰੀ ਕਰਨੀ ਹੈ, ਇੱਕ ਕੋਈ ਆਦਮੀ ਥੱਲੇ ਤੋਂ ਉੱਪਰ ਤੱਕਰ ਪੈਸੇ ਤੋਂ ਬਿਨਾਂ ਤੁਸੀਂ ਇੱਕ ਇੰਚ ਨਹੀਂ ਹਿੱਲ ਸਕਦੇ। ਇਹਨਾਂ ਨੂੰ ਪਤਾ। ਈਵਨ ਇਹਨਾਂ ਦੇ ਬਹੁਤ ਸਾਰੇ MLA ਜਿਹੜੇ ਹੈ, ਉਹਨਾਂ ਨੇ ਦਿਨਾਂ 'ਚ ਹੀ ਕੋਠੀਆਂ ਬਣਾ ਲਈਆਂ, ਭਰਾ ਖਰੀਦ ਲਏ ਕਰਪਸ਼ਨ ਕਰਕੇ ਉਹਨਾਂ ਦਾ ਹਿੱਸਾ। ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਪੰਜਾਬ 'ਚ ਜਿਹੜਾ ਇਹ ਸਾਰੇ ਹਿੰਦੁਸਤਾਨ 'ਚ ਹੀ ਹੁੰਦਾ ਵੈਸੇ ਤਾਂ, ਜੋ ਸਟੇਟ ਕੈਪੀਟਲਿਜ਼ਮ ਹੁੰਦਾ, ਬਿਊਰੋਕ੍ਰੇਸੀ ਹੈ, ਪੁਲਿਸ ਹੈ ਔਰ ਜਿਹੜੇ ਕਰਪਟ ਲੋਕ ਹੈ ਜਿਹੜੇ, ਉਹਨਾਂ ਦਾ ਇੱਕ ਬਣ ਜਾਂਦਾ ਨੈਕਸਸ। ਇਸੇ ਤਰ੍ਹਾਂ ਪੰਜਾਬ 'ਚ ਬਣਿਆ, ਭਗਵੰਤ ਮਾਨ ਖੁਦ ਮੰਨਦੇ ਸੀ, ਪਰ ਐਕਸ਼ਨ ਕੌਣ ਕਰੇ? ਤੇਰੇ ਬੰਦੇ ਆਪਣੇ ਹੀ MLA ਤੇ ਮਿਨਿਸਟਰਾਂ ਤੱਕਰ, ਤੁਸੀਂ ਇੱਕ ਮਿਨਿਸਟਰ ਤਾਂ ਕੱਢ ਹੀ ਦਿੱਤਾ, ਮਿਨਿਸਟਰਾਂ ਤੱਕਰ ਤੁਹਾਡੀ ਕਰਪਸ਼ਨ ਹੈ, ਕਰਪਸ਼ਨ ਦਿਨ ਵੱਧ ਗਈ ਹੈ। ਔਰ ਮੈਂ ਕਹਿਣਾ ਚਾਹੁੰਦਾ, ਪਿਛਲੀਆਂ ਸਰਕਾਰਾਂ ਨੇ ਲੁੱਟਿਆ ਪੰਜਾਬ ਨੂੰ। ਪੰਜਾਬ ਇੱਕ ਸੋਨੇ ਦੀ ਚਿੜੀਆ ਸੀ। ਬਹੁਤ ਪੰਜਾਬ ਨੇ ਗ੍ਰੈਨਰੀ ਬਣਾਤੀ ਸਾਰੇ ਹਿੰਦੁਸਤਾਨ 'ਚ। ਭੁੱਖੇ ਮਰਦੇ ਨੂੰ ਪੰਜਾਬ ਨੇ ਲੋਕਾਂ ਨੂੰ ਹਿੰਦੁਸਤਾਨ 'ਚ ਅਨਾਜ ਵਾਧੂ ਪੈਦਾ ਕਰਤਾ। 80 ਕਰੋੜ ਲੋਕਾਂ ਨੂੰ ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਮੁਫਤ ਅਨਾਜ ਵੰਡ ਰਿਹਾ, ਇਹ ਉਹਦੇ ਪਿਓ ਨੇ ਤਾਂ ਨਹੀਂ ਪੈਦਾ ਕੀਤਾ ਇਹ ਅਨਾਜ। ਅਨਾਜ ਪੰਜਾਬ ਦੇ ਕਿਸਾਨਾਂ ਨੇ ਪੈਦਾ ਕੀਤਾ। ਇਹ ਕੰਟਰੀਬਿਊਸ਼ਨ ਹੈ ਔਰ ਪੰਜਾਬ ਨੂੰ ਉਜਾੜ ਰਹੇ ਆ।
ਹੁਣ ਪੰਜਾਬ ਨੂੰ ਗੈਂਗਸਟਰ ਹੈ, ਆ ਤਿੰਨਾਂ ਦਿਨਾਂ ਦੇ ਚਾਰ ਕਤਲ ਹੋ ਗਏ, ਚਾਰ ਕਤਲ ਹੋ ਗਏ ਫਿਰੌਤੀਆਂ ਦੇ ਨਾਲ। ਧਮਕੀ ਦਿੰਦੇ, ਸਾਰਿਆਂ ਦਾ ਕੇਸ ਇਹੀ ਹੈ, ਧਮਕੀ ਦਿੰਦੇ ਪੈਸੇ ਦਿਓ ਤੁਸੀਂ, ਔਰ ਨਹੀਂ ਦਿੰਦੇ ਮਾਰ ਦਿਓ, ਮਾਰ ਦਿੰਦੇ ਆ। ਔਰ ਸਿੱਧੇ ਸ਼ਰੇਆਮ ਡਿਕਲੇਅਰ ਕਰਦੇ ਵੀ ਅਸੀਂ ਮਾਰਿਆ, ਕਤਲ ਕੀਤਾ। ਕਿੱਥੇ ਫਿਰ ਕਿੱਥੇ ਇਹਨਾਂ ਦਾ ਇਲਾਜ ਕੀ ਹੋਇਆ? ਦੂਜੀ ਗੱਲ ਹੈ, ਇਹ ਨਾ ਤਾਂ ਭ੍ਰਿਸ਼ਟਾਚਾਰ ਖਤਮ ਹੋਇਆ, ਨਾ ਡਰੱਗ ਮਾਫੀਆ। ਡਰੱਗ ਮਾਫੀਆ ਤਾਂ ਖੁਦ ਹੀ ਇਹਨਾਂ ਦੇ ਆਪ ਦੇ MLA ਤੇ ਮਿਨਿਸਟਰ ਤੱਕ ਕਰਦੇ ਆ। ਅਸੀਂ ਦੋਸ਼ ਲਾਉਣਾ ਚਾਹੁੰਦੇ ਹਾਂ। ਅੱਜ ਦੀ ਪੁਲਿਸ ਵਾਲੀ ਬੀਬੀ ਜਿਹੜੀ ਬਠਿੰਡੇ, ਇੱਕ ਸਧਾਰਨ ਪੁਲਿਸ ਵਾਲੀ, ਜਿਹੜੀਆਂ ਇੰਨੀਆਂ ਗੱਡੀਆਂ ਲੈ ਲਈਆਂ, ਬੜਾ ਪ੍ਰਚਾਰ ਆ ਜੀ ਉਹਨੇ ਕੋਠੀਆਂ ਬਣਾ ਲਈਆਂ। ਅਸੀਂ ਕਹਿੰਦੇ ਕੁਛ ਵੀ ਨਹੀਂ, she is puppet. ਉਹ ਹੁਣ ਤੁਸੀਂ ਦੱਬੀ ਕਿਉਂ ਬੈਠੇ ਐ? ਉਹ ਇਕੱਲੀ ਇੰਨਾ ਕੰਮ ਨਹੀਂ ਕਰ ਸਕਦੀ ਸੀ ਬਿਨਾਂ ਉੱਤੋਂ SSP ਤੇ DGP ਵਗੈਰਾ ਤੋਂ ਉੱਪਰ ਮਿਨਿਸਟਰਾਂ ਤੋਂ ਬਿਨਾਂ। ਉਹਨਾਂ ਦੀ ਸ਼ਹਿ ਸੀ ਤਾਂ ਹੀ ਠੋਕ ਕੇ ਉਹ ਕੰਮ ਕਰਦੀ ਸੀ। ਹੁਣ ਚੁੱਪ ਕਰਕੇ ਉਹਨੂੰ ਅੰਦਰ ਰੱਖੀ ਬੈਠੇ, ਗੱਲ ਨਹੀਂ ਕਰਦੇ। ਨੈਕਸਸ ਤਾਂ ਤੁਹਾਡਾ ਆਪਣਾ। ਸੋ ਇਸ ਕਰਕੇ ਹਾਇਰ ਲੈਵਲ ਤੋਂ ਹੀ ਜੋ ਸਿਲਸਿਲਾ ਚੱਲ ਰਿਹਾ, ਮੈਂ ਕਹਿੰਦਾ ਜਿਤਨੀਆਂ ਪੰਜਾਬ ਦੀਆਂ ਪਿਛਲੀਆਂ ਸਰਕਾਰਾਂ ਨੇ ਲੁੱਟਿਆ ਪੰਜਾਬ ਨੂੰ, ਜਿੰਨਾ kejriwal ਦੀ ਅਗਵਾਈ ਥੱਲੇ ਇਸ ਅੱਜ ਦੀ ਸਰਕਾਰ ਲੁੱਟ ਰਹੀ ਹੈ, ਅਸੀਂ ਸ਼ਰੇਆਮ ਕਹਾਂਗੇ ਇਹ ਠੱਗ ਹੈ। kejriwal ਮਹਾ ਠੱਗ ਹੈ, ਕਰਪਟ ਆ ਸਿਰੇ ਦਾ, ਇਹਨਾਂ 'ਤੇ ਦੇਸ਼ ਦੋਸ਼ ਹੈ। ਹੁਣ ਇਹ ਸਾਡੇ ਪੰਜਾਬ ਦੀ ਜ਼ਮੀਨ ਵੱਲ ਇਹਦੀ ਨਿਗਾਹ, ਇੱਥੋਂ ਨੇ ਪੈਸੇ ਕਮਾਉਣੇ ਆ, ਪੈਸੇ ਕਮਾਉਣੇ ਰੱਜ ਕੇ। ਲੁਧਿਆਣੇ 'ਚ ਜਦੋਂ ਦਿੱਲੀ ਤੋਂ ਹਾਰ ਕੇ ਆਇਆ ਜੀ, ਲੁਧਿਆਣੇ ਦੇ ਸਨਅਤਕਾਰਾਂ ਨਾਲ ਮੀਟਿੰਗ ਕੀਤੀ, ਪੰਜਾਬ ਦੇ ਸਨਅਤਕਾਰ ਇਕੱਠੇ ਕੀਤੇ, ਰਾਤ ਨੂੰ ਪੈਸੇ ਇਕੱਠੇ ਕੀਤੇ ਉਹਨਾਂ ਤੋਂ, ਕਮਿਟਮੈਂਟ ਕਰਾਈ ਅਤੇ ਅਗਲੇ ਦਿਨ ਸਾਰੇ ਕਿਸਾਨ ਜਿਹੜੇ ਸੀ ਅੰਦਰ ਮਾਰੇ ਚੱਕ ਕੇ ਨੇ, ਸਾਰਾ ਕਿਸਾਨ, ਮਤਲਬ ਐਂਟੀ ਕਿਸਾਨ। ਜਦੋਂ ਅੰਦੋਲਨ ਚੱਲਿਆ ਕਿਸਾਨ ਅੰਦੋਲਨ ਦਿੱਲੀ 'ਚ, ਇੱਕ ਗਲਾਸ ਪਾਣੀ ਦਾ ਨਹੀਂ ਦਿੱਤਾ। ਸਭ ਤੋਂ ਪਹਿਲਾਂ ਜਿਹੜੇ ਬਲੈਕ ਲਾ ਇਹਨੇ ਲਾਗੂ ਕੀਤੇ। ਐਂਟੀ ਕਿਸਾਨ ਹੈ, ਐਂਟੀ ਕਿਸਾਨ ਵੀ ਹੈ, ਐਂਟੀ ਪੰਜਾਬ ਵੀ ਹੈ। ਇਹ ਕਿਸੇ ਨੇ ਚੁਣਿਆ ਨਹੀਂ, ਕਿਸੇ ਨੇ ਇਹਨੂੰ ਵੋਟ ਨਹੀਂ ਪਾਈ ਸਾਡੇ ਪੰਜਾਬ 'ਚ, ਤੇ ਚੀਫ ਮਿਨਿਸਟਰ ਦਾ ਪਿਓ ਬਣਿਆ ਬੈਠਾ। ਅਸਲੀ ਚੀਫ ਮਿਨਿਸਟਰ ਇਹ ਹੈ। ਸਾਰੀ ਬਿਊਰੋਕ੍ਰੇਸੀ ਨੇ ਕਾਬੂ ਕੀਤੀ ਹੈ, ਸਾਰੇ ਕਾਰਪੋਰੇਸ਼ਨਾਂ ਬੋਰਡਾਂ ਦੇ ਹੈੱਡ ਨੇ ਆਪ ਲਾ ਦਿੱਤੇ ਹੈ। ਭਗਵੰਤ ਮਾਨ ਤਾਂ ਵਿਚਾਰਾ ਚੁਟਕਲੇ ਸੁਣਾਉਣ ਜੋਗਾ ਬੰਦਾ, ਜੇ ਰਾਤ ਨੂੰ ਪੀ ਲੈਂਦਾ ਮਾੜਾ। ਇਹ ਸਰਕਾਰ ਗੈਰ ਇਲੀਗਲ ਗੌਰਮੈਂਟ ਹੈ, ਇਲੀਗਲ ਅਸੀਂ ਕਹਾਂਗੇ। ਪੰਜਾਬ ਨੂੰ ਬਿਲਕੁਲ ਠੱਗਿਆ, ਇਹਨੂੰ ਕੱਢਣਾ ਚਾਹੀਦਾ ਹੈ। ਔਰ ਜਿਹੜੀ ਲੈਂਡ ਅਕਵਾਇਰ ਸਾਰੀ ਜਿਹੜੀ ਹੈ, ਇਹ ਕਰਨਗੇ ਕੀ? 1.5 ਸਾਲ 'ਚ ਕੀ ਕਰ ਲੈਣਗੇ ਜੀ? ਡਿਵੈਲਪਮੈਂਟ ਤਾਂ 30 ਸਾਲਾਂ 'ਚ ਹੁੰਦੀ ਹੈ। ਇਹਨਾਂ ਨੇ ਸਿੱਧਾ ਸੌਦਾ ਕੀਤਾ ਕਾਰਪੋਰੇਟ ਸੈਕਟਰਾਂ ਦੇ ਨਾਲ, ਵੱਡਿਆਂ ਵੱਡਿਆਂ ਨਾਲ। ਜ਼ਮੀਨ ਲੋਕਾਂ ਦੀ ਧੱਕੇ ਨਾਲ ਜ਼ਮੀਨ ਲੈਣਗੇ, ਉਹਨੂੰ ਲਾਲੀ ਪੋਜ ਦੇਣਗੇ ਔਰ 1.5 ਸਾਲ 'ਚ ਖਤਮ ਹੋ ਜਾਣਗੇ, ਪੈਸਾ ਇਹਨੇ ਕਮਾ ਜਾਣਾ। ਆਹ ਗੱਲ ਹੈ ਸਾਰੀ।
ਪਰ ਜਿਸ ਤਰੀਕੇ ਦੇ ਨਾਲ ਸਰਕਾਰਾਂ ਕੰਮ ਕਰ ਰਹੀਆਂ ਨੇ, ਟਾਈਮ ਜ਼ਿਆਦਾ ਹੋ ਰਿਹਾ, ਮੈਂ ਇਸ਼ਾਰਾ ਮਿਲ ਗਿਆ, ਚਲੋ ਕੋਈ ਗੱਲ ਨਹੀਂ, ਆਪਾਂ ਲਾਸਟ ਸਵਾਲ ਲਵਾਂਗੇ। ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਸਰਕਾਰਾਂ ਤਾਂ ਆਪਣਾ ਕੰਮ ਕਰ ਰਹੀਆਂ ਨੇ, ਚਾਹੇ ਨਸ਼ਾ ਜਿੱਦਾਂ ਯੁੱਧ ਚਲਾਇਆ ਹੋਇਆ, ਯੁੱਧ ਨਸ਼ਿਆਂ ਵਿਰੁੱਧ, ਚਾਹੇ ਕਰਪਸ਼ਨ ਨੂੰ ਲੈ ਕੇ ਗੱਲ ਕਰ ਲਈਏ, ਕਹਿੰਦੇ ਨੇ ਕਿ ਬਹੁਤ ਸਾਰੇ ਉਹਨਾਂ ਨੇ ਆਪਣੀਆਂ ਪਾਰਟੀਆਂ ਦੇ ਹੀ ਅੰਦਰ ਕੀਤੇ ਨੇ। ਫਿਰ ਯਾਨੀ ਤੁਸੀਂ ਕਹਿ ਰਹੇ ਹੋ ਕਿ ਕੰਮ ਨਹੀਂ ਹੋ ਰਿਹਾ, ਔਰ ਤੁਸੀਂ ਥਾਰ ਵਾਲੀ ਬੀਬੀ ਦੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਵੀ ਅੰਦਰ ਕਰ ਦਿੱਤਾ। ਹੁਣ ਜਿੱਦਾਂ ਇਨਕਮ ਤੋਂ ਵੱਧ ਜ਼ਿਆਦਾ ਜੇ ਜਾਇਦਾਦ ਦੀ ਗੱਲ ਕਰੀਏ, ਉਸ ਤੋਂ ਵੀ ਚੱਕਿਆ ਹੋਇਆ ਵਿਜੀਲੈਂਸ ਨੇ, ਤੇ ਹੁਣ ਉਹਨਾਂ ਦੀ ਜ਼ਮਾਨਤ ਵੀ ਕਹਿੰਦੇ ਰੱਦ ਹੋ ਗਈ ਹੈ। ਯਾਨੀ ਸਰਕਾਰਾਂ ਤਾਂ ਆਪਣਾ ਕੰਮ ਵਧੀਆ ਕਰ ਰਹੀਆਂ ਨੇ, ਤੁਸੀਂ ਇਲਜ਼ਾਮ ਲਗਾ ਰਹੇ ਹੋ।
ਸਰਕਾਰ ਦੇਖੋ, ਸਰਕਾਰ ਇਹ ਮੈਂ ਕਹਿੰਦਾ ਮੋਸਟ ਕਨਿੰਗ ਬੰਦਾ ਜਿਹੜਾ kejriwal ਜਿਹੜਾ ਨਾ, ਉਹ ਇੱਕ ਅੱਧਾ ਇਸ਼ੂ ਲੈ ਕੇ ਨਾ Majithia ਨੂੰ ਫੜ ਲਿਆ, ਛੱਡਤਾ, ਫੜ ਲਿਆ, ਛੱਡਤਾ, ਸਾਰਾ ਦੁਆਲਾ ਉਹਦੇ ਘੁਮਾਈ ਜਾਊਗਾ। ਆ ਕੇ ਇੱਕ ਮਿਨਿਸਟਰ ਕੱਢ ਦਿੱਤਾ। ਇਹ ਕਰਕੇ ਇਹ ਪਬਲਿਸਿਟੀ, ਝੂਠੀ ਪਬਲਿਸਿਟੀ ਲੈਣ, ਪਰ ਥੱਲੇ ਖੁੱਲ੍ਹੀਆਂ ਛੁੱਟੀਆਂ, ਬਾਕੀ ਸਾਰੇ ਖਾਈ ਜਾਓ, ਛਕੀ ਜਾਓ, ਜੋ ਮਰਜ਼ੀ ਕਰੋ। ਇੱਕ ਅੱਧੇ ਨੂੰ ਫੜ ਲੈਂਦਾ ਜਿਹੜਾ ਸੂਤ ਨਹੀਂ ਆਉਂਦਾ, ਉਹਨੂੰ ਕਰਕੇ ਤੇ ਕਹਿੰਦਾ ਦੇਖੋ ਤੁਸੀਂ ਇਹ ਕਰਤਾ, ਇਹ ਕਰਤਾ। ਇਹ ਹੈ ਟੋਟਲ ਹਿਪੋਕ੍ਰੇਸੀ ਹੈ। ਕੋਈ ਇਹਦੇ 'ਚ ਕੋਈ ਡਿਵੈਲਪਮੈਂਟ ਦਾ ਸਵਾਲ ਹੀ ਨਹੀਂ, ਕੋਈ ਸੱਚਾਈ ਦਾ ਸਵਾਲ ਨਹੀਂ। ਇਹ ਝੂਠੇ ਹੈ, ਠੱਗ ਹੈ, ਪੰਜਾਬ ਦੇ ਵਾਸਤੇ ਬੜੇ ਹਾਨੀਕਾਰਕ ਹੈ। They should go.
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।